ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ NTV broadcast ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਚੋਣ ਪ੍ਰਚਾਰ ਵਾਸਤੇ ਭਾਨਾ ਸਿੱਧੂ ਜੀ ਪਹੁੰਚੇ ਹੋਏ ਨੇ। ਪਿੰਡ ਮੱਲ੍ਹਾ ਵਿਖੇ ਪਹੁੰਚੇ ਹੋਏ ਨੇ। ਨੌਜਵਾਨਾਂ ਦਾ ਹਜੂਮ ਜੋ ਨਾਲ ਭਾਨਾ ਸਿੱਧੂ ਨਾਲ ਫੋਟੋਆਂ ਖਿਚਾਉਣ ਨੂੰ ਲੱਗਾ ਹੋਇਆ ਹੈ। ਆਜੋ ਤੁਹਾਡੀ ਕਰਾਉਂਦੇ ਹਾਂ ਗੱਲਬਾਤ। ਕਿੱਦਾਂ ਦਾ ਮਹਿਸੂਸ ਕਰ ਰਹੇ ਨੇ ਇੱਥੇ ਮਾਝੇ ਦੀ ਧਰਤੀ ਤੇ ਆਣ ਕੇ? ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਭਾਨੇ ਸਿੱਧੂ ਨੂੰ? ਆ ਜਾ। ਸਤਿ ਸ਼੍ਰੀ ਅਕਾਲ ਭਾਈ।
ਵਾਹਿਗੁਰੂ ਜੀ ਕਾ ਖਾਲਸਾ।
ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਬਹੁਤ, ਦੇਖੋ ਭਾਈ ਜੀ ਸਾਹਿਬ, ਅਸੀਂ ਜਿੱਤ ਦਾ, ਦੇਖੋ ਮੈਂ ਕੋਈ ਜਿੱਤ ਲਈ ਤਾਂ ਆਇਆ ਨਹੀਂਗਾ, ਅਸੀਂ ਤਾਂ ਆਏ ਆਂ ਵੀ ਇਹਦੀ ਲੀਡ ਕਿਵੇਂ ਵਧਾਉਣੀ ਹੈ। ਜਿੱਤ ਤਾਂ ਹੋ ਚੁੱਕੀ ਹੈ ਭਾਈ ਸਾਹਿਬ ਦੀ। ਇੰਨਾ ਹੁੰਗਾਰਾ, ਮੈਂ ਇਹੀ ਗੱਲ ਕਹਿਣਾ ਲੋਕਾਂ ਨੂੰ ਕਿ ਅਸੀਂ ਇਤਿਹਾਸ ਸਿਰਜਣਾ ਹੈ। ਵਾਹਿਗੁਰੂ ਦੀ ਕਿਰਪਾ ਦੇ ਨਾਲ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਚੱਲ ਪਈ। ਇਹ ਜਿਹੜੀ ਪੰਥਕ ਲਹਿਰ ਹੈ, ਇਹ ਜਿਹੜੀਆਂ ਦਿੱਲੀ ਨੂੰ ਬਹੁਤ ਮਾੜੀ ਸਾਬਤ ਹੋਣੀ ਹੈ ਕਿ ਸਾਡੇ ਲੋਕ ਜਿਵੇਂ 1999 ਦੀ ਗੱਲ ਹੈ, ਉਹਦੇ ਇੱਕ ਪੰਜਾਬ ਦੇ ਵਿੱਚ ਪੰਥਕ ਲਹਿਰ ਚੱਲੀ ਸੀਗੀ, ਉਵੇਂ ਜਿਹੜੀ ਇੱਕ ਪੰਥਕ ਲਹਿਰ ਚੱਲ ਚੁੱਕੀ ਹੈ। ਇਹ ਪ੍ਰਮਾਤਮਾ ਕਿਰਪਾ ਕਰੇ, ਆਹ ਤਾਂ ਦੇਖੋ ਸਾਡੀਆਂ ਜਿਹੜੀਆਂ, ਆਹ ਤਾਂ ਅਸੀਂ ਚਾਰ ਪੰਜ ਸੀਟਾਂ ਲੈ ਕੇ ਜਾ ਰਹੇ ਹਾਂ, ਪਰ ਪ੍ਰਮਾਤਮਾ ਕਿਰਪਾ ਕਰਕੇ 2027 ਦੇ ਵਿੱਚ ਸਾਡੀ ਖਾਲਸਾ, ਸਾਡੀ ਪੰਥਕ ਸਰਕਾਰ, ਉਹ ਵੀ ਬਣਨੀ ਤੈਅ ਹੋ ਜਾਣੀ ਆ ਜਿਹੜੀਆਂ ਵੋਟਾਂ ਦੇ ਨਾਲ।
ਇੱਕ ਗਰੀਬ ਲੋਕਾਂ ਦੇ ਵਿੱਚ ਪਤਾ ਨਹੀਂ ਕੀ ਦਿਮਾਗ 'ਚ ਪਾਇਆ ਜਾ ਰਿਹਾ ਵੀ ਜਦੋਂ ਭਾਈ ਸਾਹਿਬ ਜਿੱਤ ਕੇ ਆ ਜਾਂਦੇ ਆ, ਉਹ ਸਿਰਫ ਉਹਨਾਂ ਜੱਟਵਾਦ ਦੀ ਗੱਲ ਕਰਨੀ ਆ, ਉਹਨਾਂ ਮਜ਼ਦੂਰਾਂ ਦੀ ਗੱਲ ਨਹੀਂ ਕਰਨੀ।
ਸਭ ਤੋਂ ਵੱਧ ਜਿਹੜੇ ਨਸ਼ਾ ਪਹਿਲਾਂ ਛੁਡਾਇਆ ਨਾ, ਜਦੋਂ ਜਿਹੜੀ ਇਹ ਖਾਲਸਾ ਵਹੀਰ ਚਲਾਈ ਸੀ, ਭਾਈ ਸਾਹਿਬ ਨੇ ਅੰਮ੍ਰਿਤ ਛਕਾਇਆ, ਸਭ ਤੋਂ ਵੱਧ ਸਾਡੇ ਮਜ਼ਦੂਰ ਭਾਈਚਾਰੇ ਦੇ ਨੌਜਵਾਨਾਂ ਨੇ ਛਕਿਆ, ਕਿਉਂਕਿ ਇਹ ਤਾਂ ਇਹਨਾਂ ਨੇ ਵੋਟਾਂ ਕਰਕੇ ਪ੍ਰੋਪੇਗੈਂਡਾ ਬਣਾਇਆ ਹੋਇਆ ਹੈ ਨਾ, ਇਹਨਾਂ ਦਾ ਤੁਹਾਨੂੰ ਪਤਾ ਹੀ ਹੈ, ਇਹਨਾਂ ਨੇ ਕਿਹੜੀਆਂ ਕਿਹੜੀਆਂ ਚਾਲਾਂ ਚੱਲਣੀਆਂ ਨੇਗੀਆਂ, ਉਹ ਇਹਨਾਂ ਦਾ ਕਾਰਨ ਹੈ। ਇਸ ਕਰਕੇ ਅੱਜ ਲੋਕ ਜਾਗਰੂਕ ਹੋ ਚੁੱਕੇ ਨੇ। ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਜਾਤ ਪਾਤ ਤੋਂ ਉੱਪਰ ਹੀ ਕਰਤਾ। ਸਾਡੀ ਜਾਤ ਪਾਤ ਕੋਈ ਹੈ ਨਹੀਂ ਗੀ, ਇਹ ਤਾਂ ਸਰਕਾਰਾਂ ਬਣਾ ਰਹੀਆਂ ਨੇਗੀਆਂ, ਉਹਨਾਂ ਚੀਜ਼ਾਂ ਨਾਲ ਜੋੜ ਰਹੀਆਂ, ਉਹਨਾਂ ਦਾ ਕੰਮ ਹੈ। ਸਭ ਤੋਂ ਵੱਧ ਜਿਹੜਾ ਕਿ ਸਾਥ ਉਹ ਸਾਡਾ ਮਜ਼ਦੂਰ ਭਾਈਚਾਰਾ ਹੀ ਦੇਊ, ਕਿਉਂਕਿ ਉਹਨਾਂ ਨੇ ਸਭ ਤੋਂ ਵੱਧ ਨਸ਼ੇ ਦੇ ਉੱਪਰ ਹੀ ਸਰਕਾਰਾਂ ਨੇ ਉਹਨਾਂ ਦੇ ਬੱਚਿਆਂ ਨੂੰ ਲਾਇਆ।
ਵੱਡੇ ਸਾਹਿਬ ਦਾ, ਬਾਦਲ ਸਾਹਿਬ ਦਾ ਹੁਣ ਬਿਆਨ ਹੈ, ਕਹਿੰਦੇ ਇੱਕ ਸਾਲ ਦੇ ਵਿੱਚ ਭਾਈ ਸਾਹਿਬ ਦੀਆਂ ਚੀਕਾਂ ਮਾਰਨੇ ਪਏ।
ਹੈਂ?
ਚੀਕਾਂ ਕਿੰਨੇ ਕਹਿੰਦੇ ਵੱਡੇ ਬਾਦਲ ਕਹਿੰਦੇ 16-16 ਸਾਲ ਤੱਕ।
ਉਹ ਤਾਂ ਖੜ ਜਾ, ਚੀਕਾਂ ਭਾਈ ਸਾਹਿਬ ਦੇ ਨਹੀਂ ਵੱਜ ਰਹੀਆਂ, ਚੀਕਾਂ ਬਾਦਲਾਂ ਦੀਆਂ ਵੱਜ ਰਹੀਆਂ, ਚੀਕਾਂ ਭਾਈ ਸਾਹਿਬ ਦੇ ਨਹੀਂ ਵੱਜ ਰਹੀਆਂ।
ਇਹ ਸਨ ਭਾਵੇਂ ਸਾਡੇ ਨਾਲ ਭਾਨਾ ਸਿੱਧੂ ਜੀ, ਜੋ ਭਾਈ ਅੰਮ੍ਰਿਤਪਾਲ ਜੀ ਦੇ ਚੋਣ ਪ੍ਰਚਾਰ ਵਿੱਚ ਪਹੁੰਚੇ ਹੋਏ ਨੇ। ਸੰਗਤਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਫੋਟੋਆਂ ਖਿਚਾਉਣ ਵਾਲਿਆਂ ਦਾ ਹੜ੍ਹ ਆਇਆ ਹੋਇਆ ਹੈ, ਆਪ ਮੁਹਾਰੇ ਲੋਕ। ਇਹਨੇ ਫੋਨ ਕਰਕੇ ਸੱਦਿਆ ਤੇ ਆਪੇ ਆਏ?
ਆਪ ਆਏ ਅਸੀਂ।
ਅੱਛਾ, ਆਪ ਆਏ।
ਹਾਂਜੀ, ਆਪ ਆਏ ਆ।
ਕਿੱਦਾਂ ਲੱਗਦਾ ਹੈਗਾ ਭਾਈ ਸਾਹਿਬ ਦਾ?
ਬਹੁਤ ਜ਼ਿਆਦਾ ਕਰਦੇ, ਲੀਡ ਤੇ ਵੱਡੀ ਲੀਡ ਨਾਲ ਜਿਤਾਵਾਂਗੇ ਅਸੀਂ ਇਹਨੂੰ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਨਗਰ ਹੈ ਜੀ।
ਇਹੀ ਨਗਰ ਹੈ ਜੀ।
ਇੱਕ ਵਾਰੀ ਅਨਾਉਂਸਮੈਂਟ ਕੀਤੀ ਤੇ
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹ ਤੁਸੀਂ ਤਾਂ ਕਾਂਗਰਸ ਦੇ ਸਰਪੰਚ ਰਹੇ ਤੇ ਤੁਸੀਂ ਭਾਈ ਸਾਹਿਬ ਦੇ ਕਾਫਲੇ 'ਚ ਨਾਲ ਤੁਰੇ ਫਿਰਨ ਡਏ ਜੀ।
ਮਹਾਰਾਜ ਜੀ, ਪੰਥ ਦਾ ਕਰਕੇ ਆਪਣੀ ਪਾਰਟੀ ਜਿਹੜੀ ਛੱਡ ਦਿੱਤੀ ਆ, ਪੰਥ ਦਾ ਸਾਥ ਦੇਣਾ ਜੀ।
ਪੰਥ ਦਾ ਸਾਥ ਦੇਣਾ।